ਦੇਰ ਰਾਤ ਗੋਲਡਨ ਐਵਨਿਊ ਇਲਾਕੇ ਦੇ ਵਿੱਚ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕੀਤਾ ਕਤਲ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮੇਰਾ ਭਰਾ ਘਰੋਂ ਰੋਟੀ ਖਾਣ ਵਾਸਤੇ ਗਿਆ ਸੀ ਅਤੇ ਉਹਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ ਅਤੇ ਉਸ ਦਾ ਜੋ ਸਾਥੀ ਹੀ ਨਾਲ, ਉਹ ਵੀ ਗੰਭੀਰ ਜ਼ਖਮੀ ਹੋਇਆ ਹੈ। ਕੁਝ ਨੌਜਵਾਨਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ ਹੈ, ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਗ੍ਰਿਫਤਾਰ ਕੀਤਾ ਜਾਵੇ। ਅੱਜ ਦਿਨ ਵੀਰਵਾਰ 18 ਤਰੀਕ, ਸਮਾਂ ਤਕਰੀਬਨ 10:30 ਮਿੰਟ ਤੇ ਪਰਿਵਾਰਕ ਮੈਂਬਰ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ।
ਭਾਈ, ਮੇਰਾ ਨਾਮ ਕਮਲ ਕੁਮਾਰ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਭਾਈ, ਸੁਲਤਾਨ ਰੋਡ ਤੇ।
ਤੇ ਕੀ ਗੱਲਬਾਤ ਹੋਈ ਹੈ ਤੁਹਾਡੇ ਬ੍ਰਦਰ ਦੇ ਨਾਲ ਦੇਰ ਰਾਤ?
ਭਾਜੀ, ਉਹਨੂੰ ਰਾਤ ਨੂੰ ਘਰੋਂ ਕਹਿ ਗਿਆ ਕਿ ਮੈਂ ਰੋਟੀ ਖਾਣ ਚੱਲਾਂ ਆਂ। ਰੋਟੀ ਖਾ ਕੇ ਆਂਦਾ ਸੀ, ਮਾਲ ਮੰਡੀ ਲਾਗੇ ਕੋਈ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਨੇ ਉਹਨੂੰ ਗੋਲੀਆਂ ਮਾਰ ਮਾਰ ਕੇ ਭਾਜੀ।
ਕਿੰਨੀਆਂ ਗੋਲੀਆਂ ਲੱਗੀਆਂ ਤੁਹਾਡੇ ਭਰਾ ਦੇ?
ਭਾਜੀ, 14 ਗੋਲੀਆਂ ਲੱਗੀਆਂ ਜੀ। ਹਾਂਜੀ, ਉਹਨਾਂ ਜਿਹੜਾ ਮੁੰਡਾ ਸੀ ਉਹਦੇ ਚਾਰ ਚਾਰ ਗੋਲੀਆਂ ਲੱਗੀਆਂ ਜੀ, ਉਹਦਾ ਬਚਾਅ ਹੋਇਆ ਮੁੰਡੇ ਦਾ।
ਤਾਂ ਕਿਹੜੀ ਗੱਡੀ ਦੇ ਵਿੱਚ ਸੀਗੇ?
ਭਾਈ, ਕਰੇਟਾ ਗੱਡੀ ਦੇ ਵਿੱਚ ਹੀ।
ਤਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਭਾਈ, ਹਲੇ ਕਾਰਵਾਈ ਪੁਲਿਸ ਕਰਦੇ ਪਏ, ਹਲੇ ਕੁਝ ਸਾਨੂੰ ਗੱਲ ਨਹੀਂ ਕੀਤੀ ਪੁਲਿਸਾਂ ਨੇ, ਕਾਰਵਾਈ ਕਹਿੰਦੇ ਕਰਦੇ ਪਏ ਆਪਾਂ ਬਸ।
ਤੇ ਤੁਹਾਡਾ ਭਰਾ ਕਰਦਾ ਕੀ ਹੈ?
ਭਾਈ, ਡੇਲੀ ਬੇਸ ਤੇ ਕਲੈਕਸ਼ਨ ਕਰਦਾ ਸੀ, ਡੇਲੀ ਬੇਸ ਤੇ।
ਕਿੰਨੇ ਵਜੇ ਰਾਤ ਨੂੰ ਜਾ ਰਿਹਾ ਸੀ ਇਹ?
ਇਹ ਭਾਈ 11, 11:30, 11 ਵਜੇ ਦਾ ਟਾਈਮ ਸੀ। ਕਹਿੰਦਾ ਮੈਂ ਖਾਣਾ ਖਾਣ ਚੱਲਾਂ ਬਾਹਰ ਤੇ ਮੈਂ ਘਰ ਨਹੀਂ ਖਾਣੀ ਉਹ ਰੋਟੀ।
ਤੇ ਕਿੰਨੀਆਂ ਗੋਲੀਆਂ ਲੱਗੀਆਂ ਨੇ ਹੁਣ ਤੁਹਾਡੇ ਭਰਾ ਦੇ?
ਭਾਈ, 14 ਗੋਲੀਆਂ ਲੱਗੀਆਂ ਸੀ, ਮੌਕੇ ਤੇ ਡੈੱਡ ਹੋ ਗਿਆ।
ਤੇ ਲਿਆਂਦੀ ਗਈ।
ਮੁਕੱਦਮਾ ਨੰਬਰ 120 ਦਰਜ ਕੀਤਾ ਰਾਤ ਦਾ, 100 103 ਆਈ BNS ਤਹਿਤ 25 ਆਰਮ ਐਕਟ। ਪੰਜ ਛੇ ਨੌਜਵਾਨ ਆਏ ਮੋਟਰਸਾਈਕਲਾਂ ਤੇ, ਇਹ ਕਰੇਟਾ ਗੱਡੀ ਤੇ ਜਾਂਦੇ ਪਏ ਸੀ ਤੇ ਗੋਲੀਆਂ ਮਾਰ ਕੇ।
ਤੇ ਕਿੰਨੇ ਵਜੇ ਦੀ ਘਟਨਾ ਜੀ ਇਹ ਸਾਰੀ?
ਆ ਰਾਤ ਦੀ ਹੈ, ਕਰੀਬ 2:30 ਵਜੇ ਦੀ।
ਤਾਂ ਕਿੰਨੇ ਨੌਜਵਾਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ ਉੱਥੇ?
ਦੋ ਜਣੇ ਕਾਰ ਤੇ ਜਾ ਰਹੇ ਸੀ, ਕਰੇਟਾ ਕਾਰ ਤੇ।
ਅੱਛਾ ਜੀ, ਤੇ ਕਿੰਨੇ ਨੌਜਵਾਨ ਆਏ ਨੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ?
ਪੰਜ ਛੇ ਨੌਜਵਾਨ ਦੱਸ ਰਹੇ, ਪੰਜ ਛੇ ਨੌਜਵਾਨ ਮੋਟਰਸਾਈਕਲਾਂ ਤੇ।
ਤਾਂ ਉਹ ਕਿਹਦੇ ਤੇ ਸੀ?
ਮੋਟਰਸਾਈਕਲਾਂ ਤੇ।
ਅੱਛਾ, ਕੀ ਕਾਰਨ, ਕੋਈ ਦੁਸ਼ਮਣੀ ਹੈ ਉਹਨਾਂ ਦੀ?
ਇਹ ਪਤਾ ਹੁਣ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਤੇ ਕੀ ਹੁਣ ਕਾਰਵਾਈ ਕੀਤੀ ਗਈ ਹੈ?
ਪਰਚਾ ਮੁਕੱਦਮਾ ਦਰਜ ਹੋ ਗਿਆ 100।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਦੇ ਵੱਲੋਂ?
ਕਾਫੀ ਗੋਲੀਆਂ ਚਲਾਈਆਂ ਗਈਆਂ।
ਤੇ ਕਿੰਨੀਆਂ ਨੌਜਵਾਨਾਂ ਦੇ ਲੱਗੀਆਂ ਨੇ?
ਇਹ ਤਾਂ ਹੁਣ ਕਾਰਵਾਈ ਪੋਸਟਮਾਰਟਮ ਹੋਏਗਾ, ਪਤਾ ਲੱਗੇਗਾ ਵੀ ਕਿੰਨੀਆਂ ਗੋਲੀਆਂ।
ਤੇ ਪਰਚਾ ਦੇ ਦਿੱਤਾ?
ਹਾਂਜੀ, ਇੰਸਪੈਕਟਰ ਵੱਲੋਂ ਪਰਚਾ ਦਿੱਤਾ।
ਤਾਂ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਨੌਜਵਾਨਾਂ ਦੀ?
ਹਾਂਜੀ, ਟੀਮਾਂ ਭੇਜਤੀਆਂ ਵੱਖੋ ਵੱਖ ਥਾਵਾਂ ਤੇ।
ਤਾਂ ਕੋਈ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਇਸ ਮਾਮਲੇ ਦੇ ਵਿੱਚ?
ਕਰ ਰਹੇ ਆ ਸੀਸੀਟੀਵੀ।
ਤਾਂ ਸੀਸੀਟੀਵੀ ਦੇ ਵਿੱਚ ਕੀ ਦਿਖਾਈ ਦੇ ਰਿਹਾ ਜੀ?
ਦੇਖੋ, ਹੁਣ ਤਫਤੀਸ਼ ਕਰਕੇ ਫੇਰ ਹੀ ਪਤਾ ਲੱਗੇਗਾ।